ਮਹਾਰਾਜਾ ਰਣਜੀਤ ਸਿੰਘ ਜਦੋਂ ਉਹ ਇਲਾਕੇ ਫਤਿਹ ਕਰਦਾ ਹੈ ਤੇ ਉਹ ਉਹਨਾਂ ਇਲਾਕਿਆਂ ਦੇ ਜਿਹੜੇ ਹਾਕਮ ਨੇ, ਉਹ ਉਹਨਾਂ ਦੀ ਸਿੱਖਾਂ ਦੇ ਨਾਲ ਸਾਂਝ ਕੀ ਹੈ ਉਹਨੂੰ ਵੀ ਵਿਚਾਰਦਾ। ਜਦੋਂ ਉਸਨੇ ਇਲਾਕਾ ਫਤਿਹ ਕੀਤਾ ਉੱਚ ਸ਼ਰੀਫ ਵਾਲੇ ਪਾਸੇ ਦਾ, ਤੇ ਉੱਚ ਸ਼ਰੀਫ ਦੇ ਜਿਹੜੇ ਪੀਰ ਨੇ, ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਦਾਸੀ ਦੇ ਉੱਪਰ ਗਏ ਨੇ ਮੱਕਾ ਮਦੀਨਾ ਦੇ ਇਲਾਕੇ ਦੇ ਵਿੱਚ, ਤੇ ਉੱਚ ਸ਼ਰੀਫ ਦੇ ਪੀਰਾਂ ਦੇ ਵਿੱਚੋਂ ਸੈਯਦ ਜਲਾਲੂਦੀਨ ਗੁਰੂ ਨਾਨਕ ਸਾਹਿਬ ਦੇ ਨਾਲ ਗਏ ਸੀ। ਤੇ ਉਦੋਂ ਦਾ ਸਿੱਖਾਂ ਦੇ ਵਿੱਚ ਉਹਨਾਂ ਦਾ ਸਤਿਕਾਰ ਸੀ। ਸਤਿਕਾਰ ਇਸ ਕਰਕੇ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਸਿੱਖਿਆ ਗ੍ਰਹਿਣ ਕਰਕੇ ਉੱਚ ਸ਼ਰੀਫ ਦੇ ਪੀਰਾਂ ਨੇ ਕੇਸਾਂ ਦੀ ਬੇਅਦਬੀ ਬੰਦ ਕਰ ਦਿੱਤੀ ਸੀ। ਹੁਣ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਇਸ ਗੱਲ ਦੀ ਦੇਵਾਂ। ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਤੇ ਨਬੀ ਖਾਨ ਤੇ ਗਨੀ ਖਾਨ ਉਹਨਾਂ ਨੂੰ ਮੰਜੀ ਦੇ ਉੱਪਰ ਲੈ ਕੇ ਨਿਕਲਦੇ ਨੇ, ਤੇ ਜਦੋਂ ਰਾਹ ਦੇ ਵਿੱਚ ਹਾਕਮ ਪੁੱਛਦਾ ਇਹ ਕੌਣ ਨੇ, ਤੇ ਕੀ ਕਿਹਾ ਜਾਂਦਾ ਜੀ? ਕੌਣ ਜਾ ਰਹੇ ਨੇ? ਇਹ ਉੱਚ ਦੇ ਪੀਰ ਜਾ ਰਹੇ ਨੇ। ਉੱਚ ਦੇ ਨਹੀਂ, ਦਰਅਸਲ ਉੱਚ ਸ਼ਰੀਫ ਦੇ ਪੀਰ, ਕਿਉਂਕਿ ਜੇਕਰ ਇਹ ਮੁਸਲਮਾਨਾਂ ਨੂੰ ਵੀ ਪਤਾ ਸੀ ਕਿ ਜਿਹੜੇ ਉੱਚ ਸ਼ਰੀਫ ਦੇ ਪੀਰ ਨੇ ਉਹ ਚਿਹਰੇ ਤੋਂ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਜੇ ਕਿਤੇ ਕਿਹਾ ਜਾਂਦਾ ਕਿ ਮੁਸਲਮਾਨ ਪੀਰ ਜਾ ਰਹੇ ਨੇ, ਤੇ ਉਸ ਮੁਸਲਮਾਨ ਹਾਕਮ ਦਾ ਪਹਿਲਾ ਸਵਾਲ ਹੋਣਾ ਸੀ ਜਾਫਰ ਬੇਗ ਦਾ ਕਿ ਫਿਰ ਇਹਨਾਂ ਨੇ ਲੱਬ ਕਿਉਂ ਨਹੀਂ ਕਟਾਈ? ਕਿਉਂਕਿ ਉਹ ਮੁੱਛਾਂ ਕਟਾਉਂਦੇ, ਉੱਚ ਸ਼ਰੀਫ ਦੇ ਪੀਰ ਨਹੀਂ ਪਕੜਾਉਂਦੇ। ਸੋ ਉੱਚ ਸ਼ਰੀਫ ਦੇ ਪੀਰ ਜਿਹੜੇ ਸੀ ਉਹ ਕੇਸਾਂ ਦਾ ਸਤਿਕਾਰ ਕਰਦੇ ਸੀ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹ ਸਾਰਾ ਇਲਾਕਾ ਫਤਿਹ ਕੀਤਾ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਉੱਚ ਸ਼ਰੀਫ ਦੇ ਪੀਰ ਜਿਹੜੇ ਸੀ ਉਹਨਾਂ ਦਾ ਵੀ ਆਪਣੀ ਇੱਕ ਚੰਗੀ ਕਹਿ ਸਕਦੇ ਫੋਲੋਇੰਗ ਸੀ, ਬੜੇ ਜ਼ਿਆਦਾ ਉਹਨਾਂ ਦੇ ਮੁਰੀਦ ਸੀ, ਇੱਕ ਚੰਗਾ ਪ੍ਰਭਾਵ ਸੀ। ਪਰ ਸ਼ੇਰੇ ਪੰਜਾਬ ਨੇ ਉਹਨਾਂ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਣ ਦਿੱਤਾ, ਬਲਕਿ ਉਹਨਾਂ ਦੇ ਕੋਲ ਨਜ਼ਰਾਨਾ ਲੈ ਕੇ ਉਹ ਜਿਹੜਾ ਉੱਚ ਸ਼ਰੀਫ ਦਾ ਇਲਾਕਾ ਸੀ ਉਹਨਾਂ ਦੇ ਕੋਲ ਹੀ ਰਹਿਣ ਦਿੱਤਾ, ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ। ਸੋ ਇਹ ਸ਼ੇਰੇ ਪੰਜਾਬ ਜਦੋਂ ਕਿਸੇ ਇਲਾਕੇ ਦੇ ਉੱਪਰ ਹਮਲਾ ਵੀ ਕਰਦਾ, ਹਮਲਾਵਰ ਵੀ ਹੁੰਦਾ, ਧਾਵਾ ਵੀ ਕਰਦਾ, ਉਦੋਂ ਵੀ ਇਹ ਸੋਚਦਾ ਸੀ ਕਿ ਕੀ ਇਸ ਇਲਾਕੇ ਦੇ ਲੋਕਾਂ ਦੇ ਸਾਡੇ ਸਿੱਖਾਂ ਦੇ ਨਾਲ ਤੇ ਗੁਰੂ ਘਰ ਦੇ ਨਾਲ ਸੰਬੰਧ ਕਿਵੇਂ ਦੇ ਰਹੇ। ਸੋ ਇਹਦੀ ਬਹੁਤ ਵੱਡੀ ਦਿਆਨਤਦਾਰੀ ਸੀ। ਅੰਗਰੇਜ਼ਾਂ ਨੇ ਜਿੰਨੇ ਵੀ ਦੁਨੀਆ ਦੇ ਉੱਪਰ ਇਲਾਕੇ ਫਤਿਹ ਕੀਤੇ ਨੇ ਨਾ, ਉਹਨਾਂ ਇਲਾਕਿਆਂ ਨੂੰ ਫਤਿਹ ਕਰਨ ਤੋਂ ਬਾਅਦ ਉਹਨਾਂ ਇਲਾਕਿਆਂ ਦੇ ਜਿਹੜੇ ਹਾਕਮ ਸੀ, ਜਿਹੜੇ ਉਹਨਾਂ ਇਲਾਕਿਆਂ ਦੇ ਫੌਜਦਾਰ ਸੀ, ਜਿਹੜੇ ਮਾਲਕ ਸੀ, ਉਹ ਰੁਲ ਕੇ ਮਰੇ ਨੇ। ਬਹਾਦਰ ਸ਼ਾਹ ਜ਼ਫਰ ਵੇਖ ਲਓ ਕਿੰਨੀ ਬੁਰੀ ਹਾਲਤ ਦੇ ਵਿੱਚ, ਅੱਜ ਔਰੰਗਜ਼ੇਬ ਦਾ ਪਰਿਵਾਰ ਵੇਖ ਲਓ ਮੰਗਦਾ ਫਿਰਦਾ। ਜਿੰਨੇ ਵੀ ਹਾਕਮ ਸੀ ਉਹਨਾਂ ਨੂੰ ਭਿਖਾਰੀ ਬਣਾ ਦਿੱਤਾ ਜਾਂਦਾ ਸੀ। ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੈ, ਜਦੋਂ ਕਿਸੇ ਇਲਾਕੇ ਦੇ ਉੱਪਰ ਫਤਿਹ ਪ੍ਰਾਪਤ ਕਰਦਾ ਤੇ ਉੱਥੋਂ ਦੇ ਹਾਕਮ ਨੂੰ ਬਕਾਇਦਾ ਤੌਰ ਤੇ ਪੈਨਸ਼ਨ ਤੇ ਇਲਾਕਾ ਵੀ ਦਿੰਦਾ। ਮੈਂ ਤੁਹਾਡੇ ਨਾਲ ਇੱਕ ਮੁਲਤਾਨ ਦੀ ਜੰਗ ਦੀ ਗੱਲ ਸਾਂਝੀ ਕਰਦਾ ਹਾਂ। ਮੁਲਤਾਨ ਦਾ ਹਾਕਮ ਮੁਜ਼ੱਫਰ ਖਾਨ, ਉਸ ਨੇ ਮੁਲਤਾਨ ਦੇ ਕਿਲ੍ਹੇ ਨੂੰ ਆਪਣੇ ਅਧੀਨ ਕੀਤਾ। ਮੁਲਤਾਨ ਦੇ ਕਿਲ੍ਹੇ ਦੇ ਬਾਰੇ ਇਹ ਗੱਲ ਮਸ਼ਹੂਰ ਸੀ ਕਿ ਬਹੁਤ ਮਜ਼ਬੂਤ ਕਿਲ੍ਹਾ ਹੈ, ਇਸ ਨੂੰ ਜਿੱਤਿਆ ਨਹੀਂ ਜਾ ਸਕਦਾ। ਵੀਹ ਫੁੱਟ ਚੌੜੀ ਫਸੀਲ ਹੈ, ਇਸ ਨੂੰ ਤੋਪਾਂ ਦੇ ਨਾਲ ਇੰਨੀ ਛੇਤੀ ਭੇਦ ਕੇ ਅੰਦਰ ਨਹੀਂ ਲੰਘਿਆ ਜਾ ਸਕਦਾ। ਸੋ ਬੜਾ ਕੁਝ ਮਸ਼ਹੂਰ ਸੀ ਮੁਲਤਾਨ ਦੇ ਕਿਲ੍ਹੇ ਦੇ ਬਾਰੇ ਕਿ ਇਹ ਅਜਿੱਤ ਹੈ। ਰਣਜੀਤ ਸਿੰਘ ਉਸ ਕਿਲ੍ਹੇ ਨੂੰ ਫਤਿਹ ਕਰਨ ਦੇ ਵਾਸਤੇ ਆਪਣੀਆਂ ਫੌਜਾਂ ਭੇਜਦਾ ਹੈ। ਸਰਦਾਰ ਨਿਹਾਲ ਸਿੰਘ, ਸਰਦਾਰ ਨਿਧਾਨ ਸਿੰਘ ਪੰਜ ਹੱਥਾ, ਫਕੀਰ ਅਜੀਜ਼ੁਦੀਨ, ਦੀਵਾਨ ਮੋਹਕਮ ਚੰਦ, ਇਹ ਉਹਦੇ ਜਰਨੈਲ ਜਾਂਦੇ ਨੇ। ਜਦੋਂ ਇਹਨਾਂ ਜਰਨੈਲਾਂ ਦੀ ਆਮਦ ਨੂੰ ਵੇਖਦਾ ਹੈ ਮੁਜ਼ੱਫਰ ਖਾਨ, ਤੇ ਉਹ ਕਹਿੰਦਾ ਕਿ ਮੈਂ ਲੜ ਨਹੀਂ ਸਕਦਾ, ਮੈਂ ਸਾਲ ਦਾ ਕੁਝ ਨਜ਼ਰਾਨਾ ਦੇ ਦੇਵਾਂਗਾ, ਕੁਝ ਮੇਰੇ ਕੋਲ ਲੈ ਜਾਓ, ਮੈਂ ਤੁਹਾਡੀ ਅਧੀਨਗੀ ਕਬੂਲ ਕਰਦਾ। ਇੱਕ ਵਾਰ ਇੰਜ ਹੋਇਆ, ਦੂਸਰੀ ਵਾਰ ਇੰਜ ਹੋਇਆ, ਤੀਸਰੀ ਵਾਰ ਇੰਜ ਹੋਇਆ, ਪਰ ਤਿੰਨੇ ਵਾਰੀ ਉਹਦੇ ਉੱਪਰ ਹਮਲਾ ਇਸ ਕਰਕੇ ਕਰਨਾ ਪਿਆ ਕਿ ਉਹ ਬਾਰ-ਬਾਰ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਜਾਂਦਾ ਸੀ। ਉਹ ਕਹਿੰਦਾ ਸੀ ਮੈਂ ਨਜ਼ਰਾਨਾ ਦੇਵਾਂਗਾ, ਅਧੀਨਗੀ ਕਬੂਲ ਕਰਦਾ, ਉਹ ਨਾ ਨਜ਼ਰਾਨਾ ਦਿੰਦਾ ਸੀ ਨਾ ਅਧੀਨਗੀ ਕਬੂਲ ਕਰਦਾ ਸੀ। ਫੌਜ ਵਾਪਸ ਆਉਂਦੀ ਸੀ ਤੇ ਉਹ ਆਲੇ ਦੁਆਲੇ ਦੇ ਮੁਸਲਮਾਨਾਂ ਨੂੰ ਜਿਹਾਦ ਦੇ ਨਾਮ ਦੇ ਉੱਪਰ ਭੜਕਾ ਕੇ ਰਣਜੀਤ ਸਿੰਘ ਦੇ ਰਾਜ ਦੇ ਖਿਲਾਫ ਬਗਾਵਤ ਦੇ ਵਾਸਤੇ ਮਜਬੂਰ ਕਰ ਦਿੰਦਾ ਸੀ ਕਿ ਅਸੀਂ ਰਣਜੀਤ ਸਿੰਘ ਦੇ ਖਿਲਾਫ ਲੜਨਾ ਹੈ। ਅਖੀਰ ਚੌਥੀ ਵਾਰ ਜਦੋਂ ਤਿੰਨ ਵਾਰੀ ਇਹ ਸਭ ਕੁਝ ਹੋ ਗਿਆ ਤੇ ਚੌਥੀ ਵਾਰ ਰਣਜੀਤ ਸਿੰਘ ਨੇ ਮਹਾਰਾਜਾ ਖੜਕ ਸਿੰਘ ਦੀ ਅਗਵਾਈ, ਆਪਣੇ ਪੁੱਤਰ ਦੀ ਅਗਵਾਈ ਦੇ ਵਿੱਚ ਫੌਜ ਨੂੰ ਤੋਰਿਆ। ਇਹ ਫੌਜ ਇਹੀ ਮਹੀਨਾ ਫਰਵਰੀ ਦੇ ਮਹੀਨੇ ਉੱਥੇ ਪਹੁੰਚ ਗਈ। ਫੌਜ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਅੱਗੋਂ ਉਸ ਨੇ ਵੀ ਆਪਣੀਆਂ ਉਣੰਜਾ ਤੋਪਾਂ ਜਿਹੜੀਆਂ ਸੀ ਉਹ ਕਿਲ੍ਹੇ ਦੀ ਫਸੀਲ ਦੇ ਉੱਪਰ ਬੀੜ ਦਿੱਤੀਆਂ। ਕਿਲ੍ਹਾ ਉਚਾਈ ਜਗ੍ਹਾ ਦੇ ਉੱਪਰ ਸੀ, ਫੌਜਾਂ ਨੀਵੀਂ ਜਗ੍ਹਾ ਦੇ ਉੱਪਰ ਸੀ। ਫੌਜਾਂ ਦੇ ਵੱਲੋਂ ਤੋਪਾਂ ਦੇ ਗੋਲੇ ਬਰਸਾਏ ਜਾ ਰਹੇ ਸੀ ਤੇ ਸਿੱਖਾਂ ਦਾ ਕਾਫੀ ਨੁਕਸਾਨ ਹੋਇਆ। ਬਹੁਤ ਸਾਰੇ ਚੰਗੇ ਜਰਨੈਲ ਜਿਹੜੇ ਸੀ ਇਸ ਜੰਗ ਦੇ ਵਿੱਚ ਜ਼ਖਮੀ ਹੋਏ। ਜਦੋਂ ਤਕਰੀਬਨ ਚਾਰ ਪੰਜ ਮਹੀਨੇ ਲੰਘ ਗਏ ਘੇਰੇ ਪਏ ਨੂੰ, ਤੇ ਜੂਨ ਦੇ ਮਹੀਨੇ ਦੇ ਵਿੱਚ ਸਰਕਾਰੇ ਖਾਲਸਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਖਬਰ ਪਹੁੰਚੀ ਕਿ ਮੁਲਤਾਨ ਦੇ ਕਿਲ੍ਹੇ ਨੂੰ ਜਿੱਤਿਆ ਨਹੀਂ ਜਾ ਰਿਹਾ, ਬਹੁਤ ਸਾਰੇ ਸਿੱਖ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ, ਅਜੇ ਮੁਲਤਾਨ ਦਾ ਕਿਲ੍ਹਾ ਸਾਡੇ ਹੱਥ ਨਹੀਂ ਆਇਆ। ਇਸ ਕਰਕੇ ਹੁਣ ਤੁਸੀਂ ਲਾਹੌਰ ਤੋਂ ਆਪਣਾ ਦਸਤਾ ਲੈ ਕੇ ਉੱਥੇ ਪਹੁੰਚੋ। ਰਣਜੀਤ ਸਿੰਘ ਉਸ ਫੌਜ ਦੀ ਦਸਤੇ ਦੀ ਅਗਵਾਈ ਕਰਨ ਤੋਂ ਪਹਿਲਾਂ ਦਰਬਾਰ ਸਾਹਿਬ ਗਿਆ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਨਿਕਲ ਰਿਹਾ ਤੇ ਅਕਾਲੀ ਫੂਲਾ ਸਿੰਘ ਦੇ ਜਥੇ ਦੇ ਨਾਇਬ ਸਰਦਾਰ ਸਾਧੂ ਸਿੰਘ ਮਿਲੇ। ਤੇ ਸਰਦਾਰ ਸਾਧੂ ਸਿੰਘ ਜਿਸ ਤਰ੍ਹਾਂ ਅਕਾਲੀ ਉਸ ਵੇਲੇ ਦੇ ਸਰਦਾਰ ਰਣਜੀਤ ਸਿੰਘ ਦੇ ਨਾਲ ਹਾਸਾ ਮਜ਼ਾਕ ਕਰਦੇ ਸੀ, ਕਹਿੰਦੇ ਉਹ ਰਣਜੀਤ ਸਿੰਘ ਚਿਹਰਾ ਬੜਾ ਮਾਯੂਸ ਹੈ, ਉਦਾਸ ਜਿਹਾ ਲੱਗਦਾ, ਕੀ ਗੱਲ ਹੋਈ ਹੈ? ਤੇ ਰਣਜੀਤ ਸਿੰਘ ਕਹਿੰਦਾ ਕਿ ਇਹਦਾ ਜਥੇਦਾਰ ਜੀ ਉਦਾਸੀ ਇਸ ਗੱਲ ਦੀ ਹੈ ਕਿ ਮੁਲਤਾਨ ਦੇ ਕਿਲ੍ਹੇ ਨੂੰ ਘੇਰੇ ਪਿਆਂ ਤਿੰਨ ਚਾਰ ਮਹੀਨੇ ਹੋ ਗਏ ਤੇ ਤਿੰਨ ਸੌ ਤੋਂ ਵੱਧ ਸਿੱਖ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਨੇ, ਅਜੇ ਤੱਕ ਕਿਲ੍ਹਾ ਸਾਡੇ ਹੱਥ ਨਹੀਂ ਆਇਆ।
ਤੇ ਸਾਧੂ ਸਿੰਘ ਕਹਿੰਦੇ ਨੇ ਸਾਡੇ ਵਾਲੀ ਤੋਪ ਕਿੱਥੇ ਹੈ? ਇਹ ਤੋਪ ਭੰਗੀਆਂ ਵਾਲੀ ਤੋਪ, ਇਹੀ ਤੋਪ ਜਿਹੜੀ ਅਹਿਮਦ ਸ਼ਾਹ ਅਬਦਾਲੀ ਨੇ ਤਿਆਰ ਕਰਾਈ ਸੀ ਸਿੱਖਾਂ ਦਾ ਖੁਰਾ ਖੋਜ ਵਟਾਉਣ ਦੇ ਵਾਸਤੇ। ਲਾਹੌਰ ਦੇ ਕਾਰੀਗਰ ਨਜ਼ੀਰ ਹੁਸੈਨ ਨੇ ਤਿਆਰ ਕੀਤੀ ਸੀ। ਇਹ ਉਸ ਸਮੇਂ ਦੀ ਸਭ ਤੋਂ ਵੱਡੀ ਤੋਪ ਸੀ ਔਰ ਇਸ ਦਾ ਪਹਿਲਾ ਨਾਮ ਰੱਖਿਆ ਗਿਆ ਸੀ ਪੀਕਰੇ ਅਜ਼ਦਹੇ ਆਤਿਸ਼ਬਾਰ, ਫਾਰਸੀ ਵਿੱਚ ਉਹਦੇ ਉੱਪਰ ਇਹੀ ਲਿਖਿਆ ਹੋਇਆ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਫੌਜਦਾਰ ਸਰ ਬੁਲੰਦ ਖਾਨ ਨੇ ਉਸ ਤੋਪ ਨੂੰ ਚੱਲਦੀ ਨੂੰ ਵੇਖਿਆ, ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਚਲਾ ਕੇ ਜਦੋਂ ਵਿਖਾਈ ਨਾ, ਤੇ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਇਹ ਉਹ ਤੋਪ ਆ ਜਿਹਦੇ ਨਾਲ ਕਾਫਰਾਂ ਦਾ ਹਮੇਸ਼ਾ ਦੇ ਵਾਸਤੇ ਸਰਵਨਾਸ਼ ਹੋ ਜਾਵੇਗਾ, ਇਸ ਤੋਪ ਦਾ ਨਾਮ ਧਾਰਮਿਕ ਰੱਖਣਾ ਚਾਹੀਦਾ ਹੈ। ਸੋ ਧਾਰਮਿਕ ਨਾਮ ਰੱਖਣ ਦੇ ਵਾਸਤੇ ਉਸ ਤੋਪ ਦਾ ਨਾਮ ਪੀਕਰੇ ਅਜ਼ਦਹੇ ਆਤਿਸ਼ਬਾਰ, ਪੀਕਰ ਕਿਹਾ ਜਾਂਦਾ ਤੋਪ ਨੂੰ, ਅਜ਼ਦਾ ਕਿਹਾ ਜਾਂਦਾ ਵੱਡੇ ਸੱਪ ਨੂੰ, ਆਤਿਸ਼ਬਾਰ ਕਿਹਾ ਜਾਂਦਾ ਜਿਹੜਾ ਮੂੰਹ ਚੋਂ ਅੱਗ ਸੁੱਟਦਾ, ਕਿ ਮੂੰਹ ਚੋਂ ਅੱਗ ਸੁੱਟਣ ਵਾਲਾ ਇੱਕ ਵੱਡਾ ਸੱਪ, ਉਸ ਤੋਪ ਦਾ ਨਾਮ ਸੀ। ਅਬਦਾਲੀ ਕਹਿੰਦਾ ਤੋਪ ਦਾ ਨਾਮ ਬਦਲ ਕੇ ਜ਼ਮਜ਼ਮਾ ਕਰ ਦਿਓ, ਜਿਹੜਾ ਕਿ ਉਹਨਾਂ ਦੇ ਧਾਰਮਿਕ ਸਥਾਨ ਦਾ ਇੱਕ ਪਵਿੱਤਰ ਚਸ਼ਮਾ ਹੈ, ਉਹਦੇ ਨਾਮ ਦੇ ਉੱਪਰ ਤੋਪ ਦਾ ਨਾਮ ਜਮਜਮਾ ਰੱਖਿਆ ਗਿਆ। ਭੰਗੀ ਸਰਦਾਰਾਂ ਦੇ ਨਾਲ ਪਹਿਲੀ ਮੁੱਠ ਭੇੜ ਹੋਈ ਤੇ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਉਹਨਾਂ ਨੇ ਉਹ ਤੋਪ ਖੋਹ ਲਈ, ਜਿਸ ਤੋਪ ਦੇ ਉੱਪਰ ਬੜਾ ਮਾਣ ਸੀ। ਉਹ ਤੋਪ ਹੁਣ ਭੰਗੀ ਸਰਦਾਰਾਂ ਦੇ ਕੋਲ ਹੈ ਤੇ ਸਰਦਾਰ ਸਾਧੂ ਸਿੰਘ ਕਹਿੰਦੇ ਨੇ ਸਾਡੇ ਵਾਲੀ ਤੋਪ, ਭੰਗੀਆਂ ਵਾਲੀ ਤੋਪ। ਉਹ ਰਣਜੀਤ ਸਿੰਘ ਕਹਿੰਦਾ ਕਿ ਤੁਸੀਂ ਆਪਣੇ ਜਥੇ ਨੂੰ ਲੈ ਕੇ ਉਹ ਤੋਪ ਲੈ ਕੇ ਉੱਥੇ ਪਹੁੰਚੋ। ਇਹ ਤੋਪਾਂ ਜਿਹੜੀਆਂ ਸੀ ਜਮਜਮਾ, ਸੂਰਜਮੁਖੀ, ਆਤਿਸ਼ਬਾਰ, ਇਸ ਤੋਂ ਇਲਾਵਾ ਬਗਲਮੁਖੀ, ਇਹ ਬਹੁਤ ਸਾਰੀਆਂ ਤੋਪਾਂ ਸੀ ਜਿਹੜੀਆਂ ਉੱਥੇ ਲਿਜਾਈਆਂ ਗਈਆਂ। ਕਿਲ੍ਹੇ ਦੇ ਆਲੇ ਦੁਆਲੇ ਬੀਟ ਦਿੱਤੀਆਂ ਗਈਆਂ। ਬੇਸ਼ੱਕ ਤੋਪ ਜਮਜਮਾ ਦੇ ਜਦੋਂ ਗੋਲੇ ਚੱਲੇ, ਕਿਲ੍ਹੇ ਦੇ ਵਿੱਚ ਪਾੜ ਪੈ ਗਿਆ। ਅਕਾਲੀ ਫੂਲਾ ਸਿੰਘ, ਨਿਧਾਨ ਸਿੰਘ ਪੰਜ ਹੱਥਾਂ ਤੇ ਸ਼ਾਮ ਸਿੰਘ ਅਟਾਰੀ ਦਾ ਪਿਤਾ ਤੇ ਸ਼ਾਮ ਸਿੰਘ ਖੁਦ ਉਸ ਕਿਲ੍ਹੇ ਦੇ ਅੰਦਰ ਦਾਖਲ ਹੋਏ। ਬੜੀ ਉੱਥੇ ਮਾਰਕੁੱਟ ਹੋਈ, ਬੜੀ ਵੱਢ ਫੱਟ ਹੋਈ। ਇਹ ਜਿਹੜਾ ਮੁਜ਼ੱਫਰ ਖਾਨ ਹੈ, ਇਹ ਵੀ ਸਿੱਖਾਂ ਦੇ ਹੱਥੋਂ ਮਾਰਿਆ ਗਿਆ। ਇਹਦੇ ਪੁੱਤਰ ਵੀ ਮਾਰੇ ਗਏ। ਦੋ ਪੁੱਤਰ ਇਸ ਦੇ ਗ੍ਰਿਫਤਾਰ ਕਰ ਲਏ ਗਏ, ਸਰਫਰਾਜ਼ ਖਾਨ ਤੇ ਜ਼ੁਲਫਿਕਾਰ ਖਾਨ। ਉਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਕੇ ਸਰਦਾਰ ਖੜਕ ਸਿੰਘ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਤੁਸੀਂ ਵੇਖਿਓ ਉਸ ਸਾਰੀ ਜੰਗ ਦਾ ਵਰਤਾਰਾ ਸੈਯਦ ਅਹਿਮਦ ਗਿਲਾਨੀ ਆਪਣੀ ਕਿਤਾਬ ਜੰਗਨਾਮਾ ਮੁਲਤਾਨ ਚ ਲਿਖਦਾ ਹੈ। ਕਹਿੰਦਾ ਮੈਂ ਵੇਖਿਆ ਸਿੱਖਾਂ ਦੀ ਇੱਕ ਤੋਪ ਚੱਲੀ, ਤੋਪ ਚੱਲਣ ਦੇ ਨਾਲ ਜ਼ਮੀਨ ਜਿਹੜੀ ਸੀ ਉਹ ਕੰਬ ਗਈ। ਜਦੋਂ ਤੋਪ ਦਾ ਗੋਲਾ ਕਿਲ੍ਹੇ ਦੀ ਦੀਵਾਰ ਨੂੰ ਜਾ ਕੇ ਵੱਜਾ ਤੇ ਕਿਲ੍ਹੇ ਦੇ ਅੰਦਰ ਬੈਠੇ ਮੁਜ਼ੱਫਰ ਖਾਨ ਦੇ ਸਾਹ ਸੂਤੇ ਗਏ ਕਿ ਹੁਣ ਜਿਹੜੀਆਂ ਤੋਪਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਮੇਰਾ ਕਿਲ੍ਹਾ ਇਹਨਾਂ ਤੋਪਾਂ ਦੇ ਅੱਗੇ ਜ਼ਿਆਦਾ ਸਮਾਂ ਟਿਕ ਨਹੀਂ ਸਕਦਾ। ਕਹਿੰਦਾ ਇੱਕ ਗੋਲਾ ਚੱਲਿਆ, ਦੂਜਾ ਗੋਲਾ ਚੱਲਿਆ, ਤੀਜਾ ਗੋਲਾ ਚੱਲਿਆ। ਕਹਿੰਦਾ ਤਿੰਨ ਕੁ ਗੋਲੇ ਚੱਲਣ ਤੋਂ ਬਾਅਦ ਉਹ ਤੋਪ ਜਿਹੜੀ ਸੀ ਚੱਲਣੀ ਸ਼ਾਂਤ ਹੋ ਗਈ। ਤੇ ਕਹਿੰਦਾ ਮੈਂ ਵੇਖਿਆ ਕਿ ਜਿਸ ਜਗ੍ਹਾ ਤੋਂ ਤੋਪ ਚੱਲ ਰਹੀ ਸੀ ਨਾ, ਉਹ ਆਪ ਲਿਖਦਾ, ਇਹਦਾ ਜ਼ਿਕਰ ਡਾਕਟਰ ਗੰਡਾ ਸਿੰਘ ਨੇ ਵੀ ਕੀਤਾ, ਸੋਹਣ ਸਿੰਘ ਸੀਤਲ ਨੇ ਵੀ ਕੀਤਾ, ਸ਼ਮਸ਼ੇਰ ਸਿੰਘ ਅਸ਼ੋਕ ਨੇ ਵੀ ਕੀਤਾ।
ਇਸ ਸੈਯਦ ਅਹਿਮਦ ਜਲਾਨੀ ਦੇ ਜੰਗਨਾਮੇ ਦਾ। ਇਹਦਾ ਨਾਮ ਹੈ ਜੰਗਨਾਮਾ ਮੁਲਤਾਨ, ਉਰਦੂ ਤੇ ਫਾਰਸੀ ਦੀ ਰਲੀ ਮਿਲੀ ਰਚਨਾ ਹੈ। ਉਹ ਕਹਿੰਦਾ ਕਿ ਮੈਂ ਸਿੱਖਾਂ ਦੇ ਭੇਸ ਦੇ ਵਿੱਚ ਸੀ ਕਿਉਂਕਿ ਮੈਂ ਮੁਜ਼ੱਫਰ ਖਾਨ ਦਾ ਸੂਹੀਆ ਸੀ। ਕਹਿੰਦਾ ਮੈਂ ਉਸ ਅਸਥਾਨ ਤੇ ਗਿਆ ਜਿੱਥੇ ਤੋਪ ਚੱਲਦੀ ਸੀ, ਪਰ ਹੁਣ ਤੋਪ ਸ਼ਾਂਤ ਹੈ, ਪਰ ਸਿੱਖਾਂ ਦੀ ਬੜੀ ਭੀੜ ਆਲੇ ਦੁਆਲੇ ਹੈ। ਕਹਿੰਦਾ ਮੈਂ ਇੱਕ ਸਿੱਖ ਨੂੰ ਪੁੱਛਿਆ, ਕੀ ਗੱਲ ਹੋਈ ਹੈ, ਇੰਨਾ ਰੌਲਾ ਕਿਉਂ ਪੈ ਗਿਆ, ਤੁਹਾਡੀ ਤੋਪ ਕਿਉਂ ਸ਼ਾਂਤ ਹੋ ਗਈ ਹੈ? ਕਹਿੰਦਾ ਚੱਲਦਿਆਂ ਚੱਲਦਿਆਂ ਸਾਡੀ ਤੋਪ ਦਾ ਖੱਬਾ ਪਹੀਆ ਟੁੱਟ ਗਿਆ। ਇਸ ਤੋਪ ਤੇ ਸਾਨੂੰ ਬੜਾ ਮਾਣ ਸੀ ਕਿ ਇਸ ਤੋਪ ਦੇ ਨਾਲ ਅਸੀਂ ਮੁਲਤਾਨ ਦੇ ਕਿਲ੍ਹੇ ਦੀਆਂ ਦੀਵਾਰਾਂ ਨੂੰ, ਫਸੀਲ ਨੂੰ ਢਹਿ ਢੇਰੀ ਕਰ ਸਕਦੇ ਹਾਂ। ਤੇ ਕਹਿੰਦਾ ਹੁਣ ਕਹਿੰਦਾ ਹੁਣ ਸਾਡਾ ਆਤਿਸ਼ਬਾਜ਼, ਜਿਹੜਾ ਤੋਪ ਨੂੰ ਪਲੀਤਾ ਲਾਉਣ ਵਾਲਾ ਸਿੱਖ ਹੁੰਦਾ, ਉਹ ਕਹਿੰਦਾ ਹੈ ਕਿ ਤੋਪ ਚੱਲਣੀ ਵੀ ਜ਼ਰੂਰੀ ਹੈ, ਪਹੀਏ ਦੀ ਇਸ ਥੋੜ੍ਹੇ ਸਮੇਂ 'ਚ ਮੁਰੰਮਤ ਨਹੀਂ ਹੋ ਸਕਦੀ, ਪਰ ਹੁਣ ਇਹ ਤੋਪ ਤਾਂ ਚੱਲ ਸਕਦੀ ਹੈ ਜੇਕਰ ਇੱਕ ਇੱਕ ਸਿੱਖ ਇਸ ਦੇ ਪਹੀਏ ਦੀ ਜਗ੍ਹਾ ਤੇ ਆਪਣਾ ਮੋਢਾ ਦੇਵੇ। ਪਰ ਜਦੋਂ ਤੋਪ ਚੱਲੇਗੀ ਨਾ, ਉਹਦੀ ਰੀਕੁਆਲਿੰਗ ਦੇ ਨਾਲ ਜਿਹੜਾ ਬਰੂਦ ਦਾ ਪ੍ਰੈਸ਼ਰ ਹੁੰਦਾ, ਜਿਹੜਾ ਮੋਢਾ ਦੇਵੇਗਾ ਨਾ, ਉਹ ਤੂੰਬਾ ਤੂੰਬਾ ਹੋ ਕੇ ਉੱਡ ਜਾਵੇਗਾ। ਕਹਿੰਦਾ ਮੈਂ ਮਨ ਦੇ ਵਿੱਚ ਸੋਚਿਆ ਕਿ ਜੰਗ ਦੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਪਰ ਜਦੋਂ ਆਤਿਸ਼ਬਾਜ਼ ਇਹ ਕਹਿ ਦਵੇ ਕਿ ਤੋਪ ਤਾਂ ਚੱਲਣੀ ਹੈ ਕਿ ਇੱਕ ਇੱਕ ਗੋਲੇ ਦੇ ਨਾਲ ਇੱਕ ਵਿਅਕਤੀ ਨੂੰ ਉੱਡਣਾ ਪਵੇਗਾ, ਇੱਕ ਦੇ ਪਰਖਚੇ ਉੱਡ ਜਾਣਗੇ, ਉਹਦੀਆਂ ਹੱਡੀਆਂ ਰੂੰ ਵਾਂਗ ਤੂੰਬਾ ਤੂੰਬਾ ਹੋ ਕੇ ਫੈਲ ਜਾਣਗੀਆਂ, ਕਹਿੰਦਾ ਉਦੋਂ ਮੈਦਾਨੇ ਜੰਗ 'ਚ ਖੜਨਾ ਬੜਾ ਔਖਾ। ਕਹਿੰਦਾ ਮੈਂ ਸੋਚਿਆ ਹੁਣ ਭੱਜ ਦੌੜ ਇਸ ਕਰਕੇ ਮੱਚੀ ਹੈ ਕਿ ਕੋਈ ਮੋਢਾ ਨਹੀਂ ਦੇਣਾ ਚਾਹੁੰਦਾ ਹੋਣਾ, ਪਰ ਕਹਿੰਦਾ ਜਦੋਂ ਮੈਂ ਨੇੜੇ ਗਿਆ ਨਜ਼ਾਰਾ ਹੀ ਹੋਰ ਸੀ। ਉੱਥੇ ਲੜਾਈ ਇਸ ਗੱਲ ਤੋਂ ਹੋ ਰਹੀ ਸੀ ਕਿ ਕੋਈ ਸਿੱਖ ਕਹਿ ਰਿਹਾ ਸੀ ਪਹਿਲਾਂ ਮੋਢਾ ਮੈਂ ਦੇਣਾ, ਦੂਜਾ ਕਹਿ ਰਿਹਾ ਸੀ ਪਹਿਲਾਂ ਮੋਢਾ ਮੈਂ ਦੇਣਾ। ਕਹਿੰਦਾ ਇਸ ਗੱਲ ਤੋਂ ਲੜਾਈ ਹੋ ਰਹੀ ਸੀ, ਇੱਕ ਦੂਜੇ ਨੂੰ ਧੂ ਧੂ ਕੇ ਪਿੱਛੇ ਕਰ ਰਹੇ ਸੀ ਕਿ ਪਹਿਲਾਂ ਮੈਂ ਮਰਨਾ, ਦੂਜਾ ਕਹਿ ਰਿਹਾ ਸੀ ਪਹਿਲਾਂ ਮੈਂ ਮਰਨਾ। ਕਹਿੰਦਾ ਇੱਕਦਮ ਇਸ ਭੱਜ ਦੌੜ ਦੇ ਵਿੱਚੋਂ ਇਹਨਾਂ ਦੇ ਜਥੇਦਾਰ ਨੇ ਹੱਥ ਖੜਾ ਕੀਤਾ, ਕਹਿੰਦਾ ਰੁਕ ਜਾਓ। ਕਹਿੰਦਾ ਸਾਰੇ ਸ਼ਾਂਤ ਹੋ ਗਏ ਜਥੇਦਾਰ ਦੀ ਆਵਾਜ਼ ਸੁਣ ਕੇ। ਕਹਿੰਦਾ ਤੁਹਾਡੇ ਜਥੇ ਦਾ ਜਥੇਦਾਰ ਕੌਣ ਹੈ? ਸਿੱਖ ਕਹਿੰਦੇ ਤੁਸੀਂ। ਕਹਿੰਦਾ ਫਿਰ ਬਾਕੀ ਮੇਰੇ ਪਿੱਛੇ ਆ ਜਾਓ, ਮੈਂ ਤੁਹਾਡੇ ਜਥੇ ਦਾ ਜਥੇਦਾਰ ਆ, ਪਹਿਲਾ ਮੋਢਾ ਮੈਂ ਦੇਣਾ। ਇਹ ਕੌਮ ਦੇ ਆਗੂ ਹੁੰਦੇ ਸੀ। ਕਹਿੰਦਾ ਉਹ ਕੌਮ ਦੇ ਜਥੇਦਾਰ ਨੇ ਮੋਢਾ ਲਾਇਆ, ਗੋਲਾ ਚੱਲਿਆ, ਉਹਦਾ ਜਿਸਮ ਰੂੰ ਦੇ ਤੂੰਬਿਆਂ ਵਾਂਗ ਉੱਡ ਗਿਆ। ਦੂਜਾ ਸਿੱਖ ਬੜੀ ਖੁਸ਼ੀ ਦੇ ਨਾਲ ਮੋਢਾ ਦਿੰਦਾ, ਕਹਿੰਦਾ ਮੈਂ ਆਪਣੇ ਸਾਹਮਣੇ ਬਾਰਾਂ ਸਿੱਖਾਂ ਨੂੰ ਇਸੇ ਤਰ੍ਹਾਂ ਉੱਡਦੇ ਵੇਖਿਆ, ਕਿਲ੍ਹਾ ਤੇ ਫਤਿਹ ਹੋ ਗਿਆ। ਕਹਿੰਦਾ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ, ਕਹਿੰਦਾ ਮੇਰਾ ਜੀ ਕੀਤਾ ਕਿ ਮੈਂ ਵੀ ਤੋਪ ਦੇ ਹੇਠਾਂ ਮੋਢਾ ਦੇ ਦੇਵਾਂ, ਪਰ ਕਹਿੰਦਾ ਮੈਂ ਸੋਚਿਆ ਉਹ ਜਲਾਨੀ ਜੇ ਅੱਜ ਤੂੰ ਵੀ ਮਰ ਗਿਆ ਤੇ ਫਿਰ ਤੇਰੇ ਤੋਂ ਬਾਅਦ ਸਿੱਖਾਂ ਦੀ ਇਸ ਦਾਸਤਾਨ ਨੂੰ ਕੌਣ ਲਿਖੇਗਾ? ਸਿੱਖਾਂ ਦੀ ਇਸ ਬਹਾਦਰੀ ਦੀ ਦਾਸਤਾਨ ਨੂੰ ਲਿਖਣ ਦੇ ਵਾਸਤੇ ਕਹਿੰਦਾ ਮੈਂ ਜਿਉਂਦਾ ਰਿਹਾ। ਸੋ ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉਹ ਸੂਰਮੇ ਜਿਹੜੇ ਮੈਦਾਨੇ ਜੰਗ ਦੇ ਵਿੱਚ ਤੋਪਾਂ ਦੇ ਹੇਠ ਆਪਣੇ ਆਪ ਨੂੰ ਤੁੰਬਾ ਤੁੰਬਾ ਕਰਕੇ ਉਡਾ ਲੈਂਦੇ ਸੀ ਕਿ ਖਾਲਸਾ ਰਾਜ ਦੀ ਸਥਾਪਤੀ ਹੋਣੀ ਚਾਹੀਦੀ ਹੈ, ਜਿਹੜੇ ਮੈਦਾਨੇ ਜੰਗ 'ਚ ਇਸ ਤਰ੍ਹਾਂ।